ਕਰੋ ਚੈੱਕ। ਹਾਂਜੀ, ਤੇ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦੇ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਅੱਜ ਆਪਾਂ ਵਿਸ਼ਾਲ ਦੇ ਆਪਾਂ ਕਰਨ ਲੱਗੇ ਆ ਲਿਖਾਈ ਤੇ ਤੁਹਾਨੂੰ ਦਿਖਾਉਣੇ ਆ ਆਪਾਂ ਵੀ ਕਿੱਦਾਂ ਲਿਖਾਈ ਗੂੜੀ ਕਰਨੀ ਆ ਸਾਰੀ, ਜਿਹੜੀ ਲਿਖਿਆ ਹੁੰਦਾ ਵਿਸ਼ਾਲ ਜਾਂ ਮਣਕੂ ਸਮਾਣਾ ਸਾਰਾ ਕੁਝ। ਅੱਗੇ ਵੀ ਆਪਾਂ ਦੋ ਵਾਰੀ ਆਪ ਹੀ ਕੀਤੀ ਸੀਗੀ ਤੇ ਅੱਜ ਵੀ ਆਪਾਂ ਆਪ ਹੀ ਕਰਾਂਗੇ। ਦੋ ਢਾਈ ਸਾਲ ਹੋ ਚੱਲੇ ਆ, ਕਿਉਂਕਿ ਉਹ ਫਿਰ ਕਲਰ ਫੇਡ ਹੋ ਜਾਂਦਾ ਤੇ ਨਵੀਆਂ ਕਮੈਨਾਂ ਤੇ ਵੀ ਕਰਨੀ ਪੈਂਦੀ ਆ, ਤੇ ਆਪਾਂ ਵੀ ਕਰਾਂਗੇ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਕਮੈਨਾਂ ਕੋਲੇ। ਬਾਕੀ ਇੱਕ ਕਮੈਨ ਆਪਣੀ ਓਕੇ ਸੀ ਕਾਫੀ ਦਿਨਾਂ ਦੀ ਤੇ ਇੱਕ ਦਾ ਥੋੜਾ ਬੜਾ ਕੰਮ ਰਹਿੰਦਾ ਹਜੇ, ਤੇ ਕੁਝ ਬੰਦਿਆਂ ਦੀ ਸ਼ਾਰਟੇਜ ਹੋ ਗਈ। ਇੱਕ ਬੰਦਾ ਆਪਣਾ ਗਿਆ ਚਲਾ ਸੀਗਾ, ਪੈਸੇ ਵੀ ਲੈ ਗਿਆ ਤੇ ਐਤਕੀ ਬੰਦਿਆਂ ਨੇ ਬਹੁਤ ਤੰਗ ਕੀਤਾ। ਤੇ ਬਾਕੀ ਤੁਸੀਂ ਵੀ ਦੱਸਿਓ ਵੀ ਕਿਹਨੂੰ ਕਿਹਨੂੰ ਡਰਾਈਵਰਾਂ ਦੀ ਆਪਣੀ ਆ ਰਹੀ ਆ ਦਿੱਕਤ। ਤੇ ਆਪਣੇ ਦਾ ਕੰਮ ਵੈਸੇ ਵੀ ਅਜੇ ਵੀਹ ਪੱਚੀ ਦਿਨ ਨੂੰ ਚੱਲਣਾ, ਜਿਹੜੇ ਆਪਣੀਆਂ ਵੀਡੀਓਜ਼ ਦੇਖਦੇ ਉਹਨਾਂ ਨੂੰ ਤਾਂ ਪਤਾ ਹੀ ਆ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ ਤੇ ਅੱਗੇ ਦੀ ਅੱਗੇ ਦੇਖਿਓ। ਹਾਂਜੀ, ਤੇ ਆਪਾਂ ਜਿਸ ਤਰ੍ਹਾਂ ਕਿ ਆ ਆਪਾਂ ਅੱਗੇ ਦਾ ਵੈਸੇ ਆਪ ਉਦਾਂ ਹੀ ਕਰ ਦਈਦੀ ਸੀ ਤੇ ਆਹ ਆਪਾਂ ਐਤਕੀ ਟੇਪ ਲਾ ਕੇ ਚਲੋ ਕੀਤੀ ਆ, ਪਰਲਾ ਪਾਸਾ ਸਿੰਪਲ ਹੀ ਕਰਤਾ ਸੀਗਾ। ਤੇ ਅੱਧੀ ਕੁ ਹੋ ਗਈ ਆ ਤੇ ਅੱਧੀ ਕੁ ਆਪਾਂ ਕਰਾਂਗੇ। ਆ ਦੇਖ ਸਕਦੇ ਜੇ ਆ ਸਾਰਾ ਆਪਾਂ, ਤੇ ਆ ਅਜੇ ਬ੍ਰਿਸਕ ਲਿਖਣ ਵਾਲਾ ਰਹਿੰਦਾ। ਤੇ ਬਾਕੀ ਦੱਸਿਓ ਕਮੈਂਟ ਕਰਕੇ ਕਿੱਦਾਂ ਹੋਈ ਆ। ਅਜੇ ਵਿੱਚੋਂ ਵਿੱਚੋਂ ਰਹਿੰਦੇ ਆ, ਸਿੰਪਲ ਕੀਤਾ, ਇੱਕ ਵਾਰੀ ਅਜੇ ਹੋਰ ਕਰਾਂਗੇ ਤੇ ਬਾਅਦ ਵਿੱਚ ਜਦੋਂ ਉੱਤੋਂ ਸਾਫ਼ ਹੋ ਗਈ ਚੰਗੀ ਤਰ੍ਹਾਂ ਤੇ ਫਿਰ ਬਣ ਜੂਗੀ ਗੱਲ। ਤੇ ਇਹ ਆਪਾਂ ਫਰੰਟ ਤੋਂ ਵੀ ਕੀਤੀ ਆ, ਥੋੜਾ ਜਿਹਾ ਕਲਰ ਨਹੀਂ ਸਹੀ ਮਿਲਿਆ ਆਪਾਂ ਨੂੰ ਇੱਥੋਂ ਤੇ ਤਾਂ ਕਰਕੇ। ਤੇ ਬਾਕੀ ਅੱਗੇ ਜਦੋਂ ਸਾਰੀ ਹੋ ਗਈ ਡਨ, ਉਦੋਂ ਤੁਹਾਨੂੰ ਦਿਖਾਵਾਂਗੇ। ਤੇ ਫਿਰ ਆਪਾਂ ਮਿਲਦੇ ਆ। ਇੱਕ ਆਪਾਂ ਸ਼ੀਸ਼ੇ ਚੇਂਜ ਕਰਨੇ ਆ, ਉਹ ਪੁਰਾਣਾ ਲੱਗਾ, ਦੋਵੇਂ ਇੱਕੋ ਜਿਹੇ ਲਾਵਾਂਗੇ, ਇੱਧਰ ਵੀ ਤੇ ਉੱਧਰ ਵੀ। ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ। ਜਦੋਂ ਸਾਰੀ ਇੱਕ ਵਾਰੀ ਆਪਣਾ ਉਹ ਦੂਸਰਾ ਨੀਲਾ ਰੰਗ ਵੀ ਹੋ ਗਿਆ, ਫਿਰ ਪੂਰੀ ਜੱਜਮੈਂਟ ਹੋਊਗੀ। ਤੇ ਆਹ ਟੇਪਾਂ ਟੂਪਾਂ ਆਪਾਂ ਪੱਟ ਦਿਆਂਗੇ। ਤੇ ਬਾਕੀ ਫਿਰ ਪੂਰੀ ਵੀਡੀਓ ਐਂਡ ਤੱਕ ਦੇਖਿਓ ਤੇ ਆਪਾਂ ਕਰਦੇ ਹਾਂ ਸਟਾਰਟ। ਧੁੱਪ ਵੀ ਕਾਫੀ ਲੱਗੀ ਆ ਤੇ ਫਿਰ ਰਾਤ ਆਪਾਂ ਹਨੇਰਾ ਹੋ ਗਿਆ ਸੀਗਾ, ਕਰਦੇ ਰਹੇ ਆ, ਤੇ ਹੁਣ ਆਪਾਂ ਕਰਦੇ ਹਾਂ ਸ਼ੁਰੂ। ਤੇ ਪੂਰੀ ਜਦੋਂ ਹੋ ਗਈ ਫਿਰ ਤੁਹਾਨੂੰ ਦਿਖਾਉਣੇ ਆ।
ਕਿਉਂਕਿ ਦੋ ਜਾਣਿਆਂ ਨੂੰ ਪੁੱਛਿਆ ਸੀਗਾ ਆਪਣੇ ਇੱਥੇ ਤੇ ਉਹਨਾਂ ਨੇ ਨਹੀਂ ਕੀਤੀ। ਅੱਗੇ ਜਦੋਂ ਪਹਿਲਾਂ ਕਰਵਾਈ ਸੀ ਸਾਰਿਆਂ ਨੂੰ, ਅੱਜ ਤੋਂ ਤਿੰਨ ਕੁ ਸਾਲ ਪਹਿਲਾਂ, ਤੇ ਉਦੋਂ ਮੁੰਡਾ ਪਾਸਿਓਂ ਸੱਦਿਆ ਸੀ ਤੇ ਉਹਨੂੰ ਫੋਨ ਲਾਇਆ, ਉਹ ਚਾਰ ਪੰਜ ਦਿਨ ਕਹਿੰਦਾ ਨਹੀਂ ਟਾਈਮ ਹੈਗਾ। ਨਾਲੇ ਉਹ ਕਹਿੰਦਾ ਸੀ ਤਿੰਨ ਕੁ ਮਸ਼ੀਨਾਂ ਹੋਣ ਫਿਰ ਆਪਾਂ ਕਰਾਂਗੇ, ਕਿਉਂਕਿ ਥੋੜ੍ਹੇ ਕੰਮ 'ਤੇ ਕੋਈ ਵੀ ਨਹੀਂ ਆਉਂਦਾ। ਫਿਰ ਆਪਾਂ ਪਹਿਲਾਂ ਵੀ ਦੋ ਵਾਰੀ ਵੀ ਅੱਗੇ ਆਪਾਂ ਆਪ ਕੀਤੀ ਆ ਤੇ ਹੁਣ ਆਹ ਤੀਜੀ ਵਾਰੀ ਆਪ ਕਰਨ ਲੱਗੇ ਆ। ਤੇ ਹੁਣ ਥੋੜ੍ਹਾ ਜਿਹਾ ਪੇਂਟ ਡਿਫਰੈਂਟ ਮਿਲਿਆ ਤੇ ਬਾਕੀ ਚਲੋ ਕਰਦੇ ਹਾਂ ਆਪਾਂ ਅੱਗੇ ਦੀ ਅੱਗੇ ਕੰਟੀਨਿਊ। ਆਪਾਂ ਨਾ ਆਹ ਬਰੱਸ਼ ਯੂਜ਼ ਕਰਦੇ ਹਾਂ, ਬਾਕੀ ਉਹ ਜਿਹੜੇ ਆ ਵਧੀਆ ਪੇਂਟਰਾਂ ਕੋਲੇ ਹੁੰਦੇ ਬਰੱਸ਼, ਉਹ ਆਪਾਂ ਟਰਾਈ ਕੀਤਾ ਵੀ ਨਹੀਂ ਮਿਲੇ। ਆਪਾਂ ਨੂੰ ਆਹ ਕਲਮਾਂ ਮਿਲੀਆਂ ਨੇ ਤੇ ਇਹਦੇ ਨਾਲ ਆਪਾਂ ਕਰਦੇ। ਇਹ ਧਿਆਨ ਨਾਲ ਚਲਾਉਣੇ ਪੈਂਦੇ, ਜਦੋਂ ਆਪਾਂ ਜ਼ਿਆਦਾ ਕੱਪੜੇ ਨਾਲ ਸਾਫ਼ ਕਰਦੇ ਇਹਨਾਂ ਦੇ ਵਾਲ ਜੇ ਨਿਕਲ ਜਾਂਦੇ ਆ। ਤੇ ਬਾਕੀ ਆਹ ਪੇਂਟ ਆ ਐਸ ਡੀ ਦਾ, ਆਪਾਂ ਪੇਂਟ ਯੂਜ਼ ਕਰਦੇ ਪਏ ਆ। ਪਹਿਲਾਂ ਏਸ਼ੀਅਨ ਪੇਂਟ ਦਾ ਵੀ ਕੀਤਾ, ਉਹ ਸਹੀ ਨਹੀਂ ਰਿਹਾ, ਉਹ ਜ਼ਿਆਦਾ ਫੇਟ ਹੋ ਜਾਂਦਾ ਰਿਹਾ। ਤੇ ਬਾਕੀ ਜਿਹੜਾ ਇਹ ਪੇਂਟ ਆ, ਜਿਹੜਾ ਪੇਂਟ ਆ ਇਹਦੇ ਤੇ ਬਰੱਸ਼ ਵਧੀਆ ਚੱਲਦਾ ਏ। ਤੇ ਪਰ ਜਿਹੜਾ ਐਸ ਡੀ ਦਾ ਪੇਂਟ ਆ ਨਾ, ਇਹ ਵੀ ਆਪਾਂ ਇਹ ਜਦੋਂ ਲਿਖਾਈ ਕਰੀ ਦੀ, ਲਿਖਾਈ ਲਈ ਵਿੱਚ ਕੁਛ ਨਹੀਂ ਪਾਉਣਾ ਹੁੰਦਾ ਜਾਂ ਥਿਨਰ ਵਗੈਰਾ ਕੋਈ ਨਹੀਂ ਆਪਾਂ ਚੀਜ਼ ਪਾਈ ਦੀ, ਕਿਉਂਕਿ ਫਿਰ ਜੇ ਆਪਾਂ ਪਾਉਣੇ ਉਹ ਪਤਲਾ ਹੋ ਜਾਂਦਾ ਤੇ ਵਗ ਜਾਂਦਾ ਏ। ਤੇ ਇਸ ਲਈ ਆਪਾਂ ਸਿੰਪਲ ਹੀ ਕਰਦੇ ਪਏ ਆ। ਤੇ ਬਾਕੀ ਆਹ ਟੇਪ ਵਗੈਰਾ ਆਪਣੀ ਜੋ ਵੀ ਆ ਤੇ ਸਮਾਨ ਹੈਗਾ। ਤੇ ਹੁਣ ਆਪਾਂ ਆਹ ਸਾਫ਼ ਕਰਾਂਗੇ, ਕਿਉਂਕਿ ਇਹਦੇ 'ਚ ਆਪਾਂ ਕੱਲ੍ਹ ਬਰੱਸ਼ ਧੋਤੇ ਸੀ ਤੇ ਇਹਦੇ ਵਿੱਚ ਹੁਣ ਉਹਨਾਂ ਕੁ ਕਲਰ ਆਪਾਂ ਪਾਵਾਂਗੇ। ਪਹਿਲਾਂ ਆਪਾਂ ਸਾਰਾ ਕਲਰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਕਿਉਂਕਿ ਫੇਰ ਹੀ ਕਲਰ ਬਣੂਗਾ। ਜੇ ਆਪਾਂ ਸਿੰਪਲ ਉੱਦਾਂ ਹੀ ਕਰਤਾ ਤਾਂ ਪਤਲਾ ਹੋ ਜਾਊਗਾ, ਵੀ ਜਿਹੜਾ ਕਲਰ ਥੱਲੇ ਜੰਮਿਆ ਹੁੰਦਾ ਉਹ ਵੀ ਮਿਕਸ ਹੋ ਜਾਊਗਾ। ਹੁਣ ਉਹ ਸਾਫ਼ ਕੱਪੜਾ ਫੜੀ, ਇੱਕ ਮਿੰਟ।
ਆਪਾਂ ਥੋੜ੍ਹਾ ਜਿਹਾ ਰੰਗ ਪਾਵਾਂਗੇ ਉਹਨਾਂ ਕੀ ਜਿੰਨਾ ਕੁ ਆਪਾਂ ਲਗਾ ਸਕਦੇ ਹਾਂ, ਕਿਉਂਕਿ ਜੇ ਜ਼ਿਆਦਾ ਪਾਇਆ ਫਿਰ ਉਹ ਸੁੱਕ ਜਾਣਾ ਤੇ ਵੇਸਟ ਨਹੀਂ ਆਪਾਂ ਉਹਨਾਂ ਕਰਨਾ। ਇੰਨਾ ਕੁ ਆਪਾਂ ਰੰਗ ਪਾਵਾਂਗੇ ਤੇ ਬਾਕੀ ਆ ਆਪਾਂ ਨਾਲ ਕੱਪੜਾ ਰੱਖਾਂਗੇ ਥੋੜ੍ਹਾ ਜਿਹਾ ਪੈਟਰੋਲ ਨਾਲ ਭਿਉਂ ਕੇ, ਕਿਉਂਕਿ ਜੇ ਕਿਤੇ ਆਸੇ-ਪਾਸੇ ਰੰਗ ਲੱਗਦਾ ਤਾਂ ਆਪਾਂ ਨੂੰ ਸਾਫ਼ ਕਰਨਾ ਸੌਖਾ ਆ। ਤੇ ਥੋੜ੍ਹਾ ਜਿਹਾ ਗਿੱਲਾ ਕਰਕੇ ਨਾਲ ਰੱਖਾਂਗੇ ਆਪਾਂ। ਤੇ ਚਲੋ ਬਾਕੀ ਆਪਾਂ ਕਰਦੇ ਹਾਂ ਸਟਾਰਟ। ਇੱਧਰੋਂ ਹੋ ਗਿਆ ਆ ਤੇ ਆਪਾਂ ਉਹ ਉੱਪਰ ਲਿਖਣਾ ਹੁਣ ਬ੍ਰਿਸਕ, ਉਹ ਆਪਾਂ ਦੂਸਰੇ ਬ੍ਰਸ਼ ਨਾਲ ਲਿਖਾਂਗੇ। ਤੇ ਆ ਨੰਬਰ ਵੀ ਲਿਖਣੇ ਆ ਜੇ ਆਪਾਂ, ਇਹ ਵੀ ਲਿਖਾਂਗੇ। ਤੇ ਬਾਕੀ ਚਲੋ ਕਰਦੇ ਹਾਂ ਸ਼ੁਰੂ। ਇਹਦੇ ਲਈ, ਇਹ ਕੰਮ ਲਈ ਚਲੋ ਆਪਾਂ ਐਡੇ ਪ੍ਰੋਫੈਸ਼ਨਲ ਨਹੀਂ ਹੈਗੇ, ਇਹਦੇ ਲਈ ਆਪਾਂ ਨੂੰ ਟਾਈਮ ਕਾਫੀ ਚਾਹੀਦਾ ਹੁੰਦਾ। ਇਹ ਬਰੀਕੀ ਕੰਮ ਆ ਤੇ ਹੌਸਲੇ ਨਾਲ ਹੋਣਾ ਸਾਰਾ। ਉਹ ਜਿਹੜੇ ਕਰਦੇ ਆ ਉਹ ਤਾਂ ਸਾਰੇ ਪ੍ਰੋਫੈਸ਼ਨਲ ਹੁੰਦੇ ਆ ਤੇ ਉਹਨਾਂ ਦਾ ਹੱਥ ਨਹੀਂ ਥੜਕਦਾ, ਤੇ ਆਪਾਂ ਚਲੋ ਕਦੇ ਕਦੇ ਕਰਨਾ ਹੁੰਦਾ ਇਹ ਕੰਮ। ਇੱਕ ਵਾਰੀ ਆਪਾਂ ਇਹ ਸਿੰਪਲ ਕੱਚਾ ਜਿਹਾ ਕਰਾਂਗੇ, ਇਹਦੇ ਉੱਪਰ ਦੁਬਾਰਾ ਫਿਰ ਇੱਕ ਕੋਟ ਕਰਾਂਗੇ, ਕਿਉਂਕਿ ਫਿਰ ਸਹੀ ਹੋਊਗਾ। ਕਿਉਂਕਿ ਇਹ ਥੋੜ੍ਹਾ ਜਿਹਾ ਕਲਰ ਆ ਪਤਲਾ, ਇਹ ਐਸ ਡੀ ਦਾ ਕਲਰ ਜਿਹੜਾ ਲਿਖਾਈ ਵਾਲਾ ਉਹ ਸਪੈਸ਼ਲ ਵੈਸੇ ਆਉਂਦਾ ਹੁੰਦਾ, ਤੇ ਆਪਾਂ ਨੂੰ ਇਹ ਨਹੀਂ ਮਿਲਿਆ ਗਿਆ, ਤਾਂ ਕਰਕੇ ਆਪਾਂ ਨੂੰ ਦੂਰਾ ਕੋਟ ਕਰਨਾ ਪਊਗਾ।
ਤੇ ਬਾਕੀ ਦੱਸਿਓ, ਬੈਡ ਕਮੈਂਟ ਨਾ ਕਰਿਓ, ਫਿਰ ਵੀ ਦੱਸਿਓ ਵੀ ਆਪਾਂ ਕਿਵੇਂ ਦੀ ਹੋ ਰਹੀ ਆ ਲਿਖਾਈ। ਹਾਂਜੀ, ਤੇ ਮਿੱਤਰੋ ਕਰੋ ਚੈੱਕ ਨਿਊ ਲੁੱਕ। ਸਾਰੀ ਲਿਖਾਈ ਹੋ ਗਈ ਆ, ਬਾਕੀ ਚਿੱਟੇ ਰੰਗ ਦੇ ਦਾਗ ਜੇ ਹੈਗੇ ਜੰਗਾਲ ਜੇ ਦੇ, ਤੇ ਬਾਕੀ ਇੰਨੇ ਨਾਲ ਥੋੜਾ ਜਿਹਾ ਕੰਟਰਾਸਟ ਜਿਹਾ ਬਣ ਗਿਆ। ਤੇ ਬਾਕੀ ਕਰੋ ਚੈੱਕ ਤੁਸੀਂ ਕਿੱਦਾਂ ਲੱਗੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਕਰੋ ਚੈੱਕ। ਤੇ ਬਾਕੀ ਜਦੋਂ ਘੱਟਾ ਮਿੱਟੀ ਪੈ ਗਿਆ ਤੇ ਰਲ ਰੁਲ ਜਾਣਾ ਰੰਗ। ਦੂਸਰੀ ਸਾਈਡ ਵੀ ਇਦਾਂ ਹੀ ਆਪਾਂ ਕਰਤਾ, ਬਾਕੀ ਸ਼ੀਸ਼ੇ ਰਹਿ ਗਏ ਲਾਉਣ ਵਾਲੇ ਇਸ ਸਾਈਡ ਵੀ। ਤੇ ਉਹਦਾ ਰਹਿ ਗਿਆ, ਹੁਣ ਦੇਖਾਂਗੇ ਜੇ ਟਾਈਮ ਹੋਇਆ ਉਹਦੀ ਵੀ ਕਰ ਦਾਂਗੇ।